ਕੁਸ਼ਤੀ ਮੁਕਾਬਲਿਆਂ 'ਚ ਫਰੀਦਕੋਟ ਦੇ ਨੌਜਵਾਨਾਂ ਨੇ ਵਿਦੇਸ਼ਾਂ ਦੀ ਧਰਤੀ ਤੇ ਮਾਰੀ ਬਾਜ਼ੀ। ਇੱਕ ਗੋਲਡ ਅਤੇ ਦੂਜੇ ਨੇ ਬ੍ਰਾਂਜ਼ ਮੈਡਲ ਕੀਤਾ ਹਾਸਲ। ਫਰੀਦਕੋਟ 'ਚ ਬਣ ਗਿਆ ਵਿਆਹ ਵਰਗਾ ਮਾਹੌਲ, ਢੋਲ ਵਜਾ ਕੀਤਾ ਸਵਾਗਤ, ਨਹੀਂ ਸਾਂਭੀ ਗਈ ਫਰੀਦਕੋਟ ਵਾਸੀਆਂ ਤੋਂ ਖੁਸ਼ੀ। ਫਰੀਦਕੋਟ ਦੇ ਕੁਸ਼ਤੀ ਅਖਾੜੇ 'ਚ ਪਹੁੰਚਣ ਸਮੇਂ ਦੇਖੋ ਹਾਰ ਸਰੋਪੇ ਪਾ ਕੇ ਅਤੇ ਮੂੰਹ ਮਿੱਠੇ ਕਰਵਾ ਕੀਤਾ ਮਾਣ ਸਨਮਾਨ।
ਸ਼ੇਰ ਸਿੰਘ ਹੈ ਜੀ। ਮੈਂ ਅਮਰੀਕਾ ਗਿਆ ਸੀਗਾ, USA world police ਜੀ। ਉੱਥੋਂ ਮੈਂ ਗੋਲਡ ਮੈਡਲ ਲੈ ਕੇ ਆਇਆ ਜੀ ਜਿੱਤ ਕੇ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਬਹੁਤ ਵਧੀਆ ਰਿਹਾ ਐਕਸਪੀਰੀਅੰਸ।
ਕਿਹੜੀ ਕਿਹੜੀ ਟੀਮਾਂ ਦੇ ਕਿੱਥੋਂ ਕਿੱਥੋਂ ਆਏ ਸੀ ਲੋਕ?
ਜਿਵੇਂ ਦੋ ਕੈਨੇਡਾ ਦੇ ਭਲਵਾਨ ਸੀਗੇ ਜੀ, ਉਹਨਾਂ ਨੂੰ ਜਿੱਤਿਆ, ਇੱਕ ਅਮਰੀਕਾ ਦਾ ਸੀਗਾ ਜੀ, ਇੱਕ ਮੰਗੋਲੀਆ ਦਾ ਸੀਗਾ ਜੀ ਅਤੇ ਇੱਕ ਆਪਣੇ india ਦਾ ਭਲਵਾਨ ਸੀ ਜਿਹਦੇ ਨਾਲ ਫਾਈਨਲ ਕੁਸ਼ਤੀ ਹੋਈ ਹੈ ਜੀ।
ਕੀ ਬਚਪਨ ਤੋਂ ਹੀ ਸ਼ੌਕ ਸੀਗਾ?
ਹਾਂਜੀ, ਬਚਪਨ ਤੋਂ। ਬਾਕੀ ਮੇਰੇ ਫਾਦਰ ਸਾਹਿਬ ਭਲਵਾਨੀ ਕਰਦੇ ਸੀਗੇ ਜੀ, ਉਹਨਾਂ ਨੇ ਇੱਧਰ ਲਾਇਆ ਜੀ ਲਾਈਨ 'ਚ।
ਅਗਲਾ ਕੀ ਸੁਪਨਾ?
ਅਗਲਾ ਸੁਪਨਾ ਜਿਵੇਂ ਏਸ਼ੀਆ 'ਚੋਂ ਮੈਡਲ ਲੈਣਾ ਜੀ, ਜਿਵੇਂ ਏਸ਼ੀਅਨ ਚੈਂਪੀਅਨਸ਼ਿਪ ਹੋ ਗਿਆ, ਵਰਲਡ ਹੋ ਗਿਆ ਜੀ, ਵਰਲਡ 'ਚੋਂ ਮੈਡਲ ਲੈਣਾ ਜੀ, ਜਿਵੇਂ ਏਸ਼ੀਆ ਵਰਲਡ ਹੋ ਗਿਆ ਜੀ, ਕੰਪੀਟੀਸ਼ਨ ਇੱਦਾਂ ਦੇ।
ਨੌਜਵਾਨਾਂ ਨੂੰ ਕੋਈ ਮੈਸੇਜ?
ਸਰਕਾਰਾਂ ਤੋਂ ਕੋਈ ਮੰਗ ਹੈ?
ਸਰਕਾਰਾਂ ਤੋਂ ਇਹੀ ਮੰਗ ਹੈ ਜੀ, ਆਪਣੇ ਯਾਨੀ ਕਿ ਨੌਕਰੀਆਂ ਦਿੱਤੀਆਂ ਜਾਣ ਸਾਰਿਆਂ ਨੂੰ ਜੀ।
ਪ੍ਰਨਾਮ ਸਿੰਘ ਹੈ ਜੀ। ਮੈਂ ਰੈਸਲਿੰਗ ਕਰਦਾ ਜੀ। ਕਿਰਗਿਸਤਾਨ ਵਿੱਚ ਅੰਡਰ 15 ਏਸ਼ੀਆ ਚੈਂਪੀਅਨਸ਼ਿਪ ਹੋਈ ਸੀ, ਉੱਥੋਂ ਮੇਰਾ ਬ੍ਰੌਂਜ਼ ਮੈਡਲ ਆਇਆ ਜੀ।
ਕਿਹੜੀ ਕਿਹੜੀ ਟੀਮਾਂ ਨਾਲ, ਕਿਹੜੇ ਕਿਹੜੇ ਦੇਸ਼ਾਂ ਨਾਲ ਮੁਕਾਬਲਾ?
ਉੱਥੇ ਕਿਰਗਿਸਤਾਨ ਦਾ ਇੱਕ ਮੁੰਡਾ ਜੀ ਜਿੱਤਿਆ ਜੀ, ਉੱਥੇ ਕਜ਼ਾਕਿਸਤਾਨ ਦੇ ਸੀ, ਜਿਵੇਂ ਕੋਰੀਆ, ਸਾਊਥ ਕੋਰੀਆ ਦੇ ਮੁੰਡੇ ਸੀਗੇ ਜਿਹੜੇ, ਉਹਨਾਂ ਨਾਲ ਕੁਸ਼ਤੀਆਂ ਹੋਈਆਂ ਜੀ। ਹਾਂਜੀ।
ਅਗਲਾ ਕੀ ਸੁਪਨਾ ਕੀ ਹੈ?
ਹੁਣ ਅੱਗੇ ਜੀ ਜੂਨੀਅਰ 'ਚ ਜਾ ਕੇ, ਸੀਨੀਅਰ ਜਾ ਕੇ ਉੱਥੋਂ ਇੰਟਰਨੈਸ਼ਨਲ 'ਚੋਂ ਮੈਡਲ ਲੈਣਾ ਜੀ, ਵਰਲਡ 'ਚੋਂ ਮੈਡਲ ਲੈਣੇ, ਇਹੀ ਸੁਪਨਾ ਜੀ।
ਕੋਈ ਸਰਕਾਰਾਂ ਤੋਂ ਮੰਗ ਹੈ?
ਹਾਂਜੀ, ਸਰਕਾਰਾਂ ਤੋਂ ਇਹੀ ਮੰਗ ਹੈ ਜੀ ਬਸ ਵੀ ਵਧੀਆ ਨੌਕਰੀਆਂ ਦਿੱਤੀਆਂ ਜਾਣ ਸਾਰਿਆਂ ਨੂੰ, ਹਾਲ ਦੀ ਫੈਸਿਲਿਟੀ ਵਾਸਤੇ, ਹੋਸਟਲ ਦੀ ਫੈਸਿਲਿਟੀ ਵਾਸਤੇ ਕੁਝ ਕਰਿਆ ਜਾਵੇ ਜੀ। ਹੋਸਟਲ ਵਿੱਚ ਜੋ ਵੀ ਜ਼ਰੂਰਤਾਂ ਉਹ ਪੂਰੀਆਂ ਕੀਤੀਆਂ ਜਾਣ, ਜਾਂ ਹਾਲ ਨੂੰ ਜੋ ਵੀ ਜ਼ਰੂਰਤ ਹੈ ਹੋਰ ਕੋਈ ਕਿਸੇ ਕਿਸੇ ਤਰ੍ਹਾਂ ਦੇ ਸਮਾਨ ਦੀ, ਉਹ ਪੂਰੀ ਕੀਤੀ ਜਾਵੇ ਜੀ।
ਕਿੱਦਾਂ ਲੱਗਾ ਤੁਹਾਡਾ ਮਾਨ ਸਨਮਾਨ ਕੀਤਾ ਗਿਆ ਕੁਸ਼ਤੀ ਅਖਾੜੇ ਵੱਲੋਂ?
ਬਹੁਤ ਵਧੀਆ ਲੱਗਿਆ ਜੀ।
ਪ੍ਰਨਾਮ ਜੀ, ਨੌਜਵਾਨਾਂ ਨੂੰ ਕੋਈ ਮੈਸੇਜ ਜਿਹੜੇ ਹਜੇ ਵੀ ਨਸ਼ੇ ਦੀ ਦਲਦਲ ਦੇ ਵਿੱਚ ਆ, ਦੂਜੇ ਪਾਸੇ ਗਲਤ ਰਸਤੇ ਜਾ ਰਹੇ ਆ?
ਉਹਨਾਂ ਨੂੰ ਇਹੀ ਮੈਸੇਜ ਹੈ ਜੀ ਵੀ ਨਸ਼ਿਆਂ ਨੂੰ ਛੱਡ ਕੇ ਵੀ ਸਪੋਰਟਸ ਵਿੱਚ ਆਓ, ਸਪੋਰਟਸ 'ਚ ਹਿੱਸਾ ਲਓ। ਇਹਦੇ ਨਾਲ ਬੰਦੇ ਦੀ ਸਿਹਤ ਵਧੀਆ ਰਹਿੰਦੀ ਹੈ, ਜਿਵੇਂ ਬੰਦਾ ਨਸ਼ਿਆਂ ਤੋਂ ਦੂਰ ਰਹਿੰਦਾ ਜੀ। ਇਹੀ ਮੈਸੇਜ ਹੈ।
ਹਾਂਜੀ, ਬਹੁਤ ਹੀ ਜਿਹੜੇ ਕਿ ਸਵੇਰ ਵੀ ਤੇ ਸ਼ਾਮ ਨੂੰ ਜਿਹੜਾ ਸਾਡੇ ਦੋ ਟਾਈਮ ਪ੍ਰੈਕਟਿਸ ਕਰਵਾਈ ਜਾਂਦੀ ਹੈ ਬੱਚਿਆਂ ਨੂੰ। ਤੇ ਬਾਕੀ ਜੇ ਬੱਚੇ ਨੂੰ ਫਿਰ ਵੀ ਫੀਲ ਹੁੰਦਾ, ਮੰਨ ਲਓ weight control ਕਰਨਾ ਪੈਂਦਾ, ਤੇ ਦੁਪਹਿਰੇ ਵੀ ਆਪਦੀ ਐਕਸਟਰਾ ਮਿਹਨਤ ਕਰਦੇ ਆ। ਦੋਨੋਂ ਬੱਚੇ ਹੀ ਦੁਪਹਿਰੇ ਵੀ ਆਪਣੀ ਤਿੰਨ ਟਾਈਮ ਪ੍ਰੈਕਟਿਸ ਕਰਦੇ ਆ, ਫਿਰ ਹੀ ਆਪਦੇ weight ਨੂੰ ਵੀ ਕੰਟਰੋਲ ਕਰ ਸਕਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਆਪਦੀ ਜਿਹੜੀ ਆ ਹਾਰਡ ਟ੍ਰੇਨਿੰਗ ਆ, ਫਿਰ ਹੀ ਇਹ ਸਿਰੇ ਚੜ੍ਹਦੀ ਆ ਤੇ ਸਵੇਰ ਸ਼ਾਮ ਪ੍ਰੈਕਟਿਸ ਕਰਦੇ ਆ।
ਪਤਾ ਲੱਗਾ ਵੀ ਦੋਨੇ ਬੱਚੇ ਗਰੀਬ ਪਰਿਵਾਰ ਤੋਂ ਨੇ?
ਹਾਂਜੀ।
ਫਿਰ ਵੀ ਇਸ ਮੁਕਾਮ ਤੱਕ ਪਹੁੰਚੇ ਆ, ਕੀ ਸਰਕਾਰਾਂ ਤੋਂ ਕੀ ਮੰਗ ਕਰਦੇ ਹੋ?
ਦੇਖੋ,
ਉੱਚਾ ਕਰਵਾਉਣਾ ਜੀ
ਸਰਕਾਰਾਂ ਤੋਂ ਜੀ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਕਿ ਬੱਚੇ ਸਪੋਰਟਸ ਦੇ ਵਿੱਚ ਜਾਂਦੇ ਆ, ਬਹੁਤ ਸਾਰੇ ਤੁਸੀਂ ਵੱਖ-ਵੱਖ ਸ਼ਹਿਰਾਂ 'ਚ ਵੀ ਸੁਣੇ ਹੋਣੇ, ਬਹੁਤ ਇੰਟਰਵਿਊ ਆ ਰਹੀਆਂ ਬੱਚਿਆਂ ਦੀਆਂ, ਉਹਨਾਂ ਦੇ ਜਿਹੜੇ ਗਾਂਹ ਫੰਡਿੰਗ ਨਹੀਂ ਹੁੰਦੀ ਕੋਈ, ਮੰਨ ਲਓ ਉਹਨਾਂ ਨੂੰ ਕੈਸ਼ ਪ੍ਰਾਈਜ਼ ਕੋਈ ਸਟੇਟ ਲੈਵਲ 'ਤੇ ਜਾਂ ਕੋਈ ਨੈਸ਼ਨਲ ਲੈਵਲ 'ਤੇ। ਜਿਹੜੇ ਹਰਿਆਣਾ ਸਰਕਾਰ ਆ ਜਾਂ ਰਾਜਸਥਾਨ ਸਰਕਾਰ ਆ, ਉਹਨਾਂ ਨੇ ਆਪਦੇ ਪਾਲਿਸੀਜ਼ ਬਣਾਈਆਂ ਹੋਈਆਂ, ਅਲੱਗ-ਅਲੱਗ ਖੇਡ ਪਾਲਿਸੀਆਂ, ਉਹ ਉਹਨਾਂ ਨੂੰ ਜਿਹੜਾ ਮਜ਼ਬੂਤ ਕਰਨਾ ਚਾਹੀਦਾ ਤਾਂ ਕਿ ਜਿਹੜੀਆਂ ਸਟੇਟ ਲੈਵਲ 'ਤੇ ਹੀ ਬੱਚਿਆਂ ਨੂੰ ਕੋਈ ਨਾ ਕੋਈ ਜਿਹੜੀ ਕਿ ਕੈਸ਼ ਪ੍ਰਾਈਜ਼ ਦਿੱਤਾ ਜਾਵੇ, ਜਿਹਦੇ ਨਾਲ ਉਹਨਾਂ ਦੀ ਹੈਲਪ ਹੋ ਜਾਵੇ, ਜਾਂ ਕੋਈ ਉਹਨਾਂ ਨੂੰ ਕਿੱਟ ਦੇ ਤੌਰ 'ਤੇ ਸਹਾਇਤਾ ਦਿੱਤੀ ਜਾਵੇ। ਜਿਹੜੇ ਸਪੋਰਟਸ ਵਿੰਗ ਚੱਲਦੇ ਸੀ, ਮੈਂ ਕਹਿਣਾ ਚਾਹੁੰਦਾ ਵੀ 2 ਸਾਲ ਹੋ ਗਏ ਵਿੰਗ ਵੀ ਨਹੀਂ ਚੱਲੇ ਸਪੋਰਟਸ ਦੇ, ਜਿਹਦੇ ਨਾਲ ਕਿ ਦੁੱਧ ਕੇਲੇ ਜਿਹੜੇ ਬੱਚੇ ਛੋਟੇ ਜਵਾਕਾਂ ਨੂੰ ਮਿਲਦੇ ਹੁੰਦੇ ਸੀ, ਇਸ ਸਾਲ ਵੀ ਨਹੀਂ ਚੱਲੇ, ਜਿਹਦੇ ਕਰਕੇ ਸਾਡੇ ਜਿਹੜੇ ਬੱਚੇ ਹਰ ਸਾਲ ਆਉਂਦੇ ਹੁੰਦੇ ਸੀ ਉਹ, ਕਿਉਂਕਿ ਹਰੇਕ ਬੰਦਾ ਲਾਲਚ ਨਾਲ ਹੀ ਇੱਕ ਵਾਰੀ ਗਰਾਊਂਡ ਆਉਂਦਾ। ਜਦੋਂ ਜਗਦੇਵ ਕੋਚ ਸਾਹਿਬ ਨੇ ਵੀ ਇਹ ਅਖਾੜਾ ਚਲਾਇਆ ਸੀ, ਟੌਫੀਆਂ ਦੇ ਦੇ ਕੇ ਚਲਾਇਆ ਸੀ ਉਦੋਂ ਵੀ, ਅਤੇ ਹੁਣ ਵੀ ਇਹ ਕੋਈ ਨਾ ਕੋਈ ਲਾਲਚ ਤਾਂ ਇਹਨਾਂ ਨੂੰ ਦੇਣਾ ਪੈਣਾ, ਫਿਰ ਉਹ ਤੋਂ ਬਾਅਦ ਵਿੱਚ ਗਰਾਊਂਡਾਂ 'ਚ ਆਉਣਗੇ।